ਮੈਂ ਯਾਰ ਇਮੋਸ਼ਨਲ ਹੋ ਗਿਆ ਤੁਹਾਨੂੰ ਕਹਾਣੀ ਸੁਣਾਉਂਦਾ ਸੁਣਾਉਂਦਾ। ਕਹਿੰਦਾ ਬਾਈ ਉਹ ਗੱਲ ਮੇਰੇ ਦਿਲ 'ਚ ਕਹਿੰਦਾ ਹਰ ਟਾਈਮ ਹੀ ਆਉਂਦੀ ਰਹਿੰਦੀ, ਮੇਰੇ ਦਿਮਾਗ 'ਚ ਉਹ ਗੱਲ ਘੁੰਮਦੀ ਰਹਿੰਦੀ ਹੈ ਕਿ ਮੈਂ ਆਹ ਕਿੰਨੀ ਵੱਡੀ ਗਲਤੀ ਕੀਤੀ। ਕਹਿੰਦਾ ਹਾਂਜੀ, ਕੀ ਹਾਲ ਚਾਲ ਨੇ ਭਰਾਵੋ, ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਪਿਓ ਨੇ ਔਲਾਦ ਪੈਦਾ ਕਰਨ ਲਈ ਇੰਨੀ ਤਪੱਸਿਆ ਕੀਤੀ ਕਿ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਗੱਲ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣੇ ਆ ਕਿ ਇੱਕ ਪਿਓ ਨੇ ਇੰਨੀ ਜ਼ਿਆਦਾ ਤਪੱਸਿਆ ਕੀਤੀ ਸਿਰਫ ਇੱਕ ਔਲਾਦ ਪੈਦਾ ਕਰਨ ਲਈ। ਜਦੋਂ ਉਹ ਔਲਾਦ ਉਹਨਾਂ ਦੇ ਘਰੇ ਪੈਦਾ ਹੋਈ ਤਾਂ ਉਹ ਪੁੱਤ ਹੋਇਆ, ਤੇ ਉਹ ਪੁੱਤ ਜਦੋਂ ਗੱਭਰੂ ਹੋਇਆ, ਉਹਨੇ ਆਪਦੇ ਪਿਓ ਨਾਲ ਇਹੋ ਜਿਹਾ ਘਟੀਆ ਕੰਮ ਕੀਤਾ ਕਿ ਅੱਜ ਉਹ ਪੁੱਤ ਇੰਨਾ ਕੁ ਪਛਤਾਵਾ ਕਰਦਾ, ਪਰ ਵੇਲਾ ਲੰਘਿਆ, ਉਹਦੇ ਹੱਥ ਨਹੀਂ ਆਉਂਦਾ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਜਿਹੜਾ ਮੇਰਾ ਪਿਓ ਸੀ, ਮੇਰੇ ਪਿਓ ਕੋਲੇ 9 ਕਿੱਲੇ ਜ਼ਮੀਨ ਸੀ ਤੇ ਮੇਰਾ ਪਿਓ ਕਹਿੰਦਾ ਖੇਤੀਬਾੜੀ ਕਰਦਾ ਸੀਗਾ। ਮੇਰਾ ਪਿਓ ਕਹਿੰਦਾ ਬੜਾ ਸ਼ਰੀਫ, ਬੜਾ ਸਾਊ ਤੇ ਨਰਮ ਜਿਹੇ ਸੁਭਾਅ ਦਾ ਬੰਦਾ ਸੀ, ਰੱਬ ਨੂੰ ਮੰਨਣ ਵਾਲਾ। ਕਹਿੰਦਾ ਚਲੋ ਜੀ, ਮੇਰੇ ਪਿਓ ਦਾ ਵਿਆਹ ਹੋਇਆ, ਵਿਆਹ ਤੋਂ ਬਾਅਦ 1 ਸਾਲ ਲੰਘਿਆ, 2 ਸਾਲ ਲੰਘੇ, 3 ਸਾਲ ਲੰਘੇ, ਕਰਦਿਆਂ ਕਰਾਉਂਦਿਆਂ ਕਹਿੰਦਾ 10 ਸਾਲ ਲੰਘ ਗਏ, ਪਰ ਮੇਰੇ ਪਿਓ ਦੇ ਘਰੇ ਕਹਿੰਦਾ ਕਿਸੇ ਵੀ ਔਲਾਦ ਨੇ ਜਨਮ ਨਹੀਂ ਲਿਆ। ਕਹਿੰਦਾ ਮੇਰੀ ਮਾਂ ਵੀ ਇਸ ਗੱਲ ਦਾ ਬਹੁਤ ਝੋਰਾ ਕਰਦੀ ਸੀ ਕਿ ਮੇਰੀ ਕੁੱਖ ਸੁੰਨੀ ਆ, ਹਨਾ, ਜਿਹੜੀ ਸਾਡੀ ਜ਼ਮੀਨ ਹੈ ਕੱਲ੍ਹ ਨੂੰ ਸ਼ਰੀਕ ਵਾਹੁਣਗੇ। ਕਹਿੰਦਾ ਜਦੋਂ 10 ਸਾਲ ਬੀਤ ਗਏ, 10 ਸਾਲਾਂ ਬਾਅਦ ਮੇਰੇ ਪਿਓ ਨੇ ਕੀ ਕੀਤਾ, ਨੰਗੇ ਪੈਰੀਂ ਗੁਰੂ ਘਰ ਜਾਣਾ ਸ਼ੁਰੂ ਕਰਤਾ। ਸਵੇਰੇ ਕਹਿੰਦਾ ਇਸ਼ਨਾਨ ਕਰਿਆ ਕਰੇ, ਗੁਰੂ ਘਰ ਨੰਗੇ ਪੈਰੀਂ ਜਾਇਆ ਕਰੇ, ਭਾਵੇਂ ਗਰਮੀ ਭਾਵੇਂ ਸਿਆਲ, ਉਹਨੇ ਕੁਝ ਨਹੀਂ ਦੇਖਿਆ। ਕਹਿੰਦਾ ਲਗਾਤਾਰ ਮੇਰਾ ਪਿਓ 3 ਸਾਲ ਗੁਰੂ ਘਰ ਜਾਂਦਾ ਰਿਹਾ। ਕਹਿੰਦਾ ਜਦੋਂ ਮੇਰੇ ਪਿਓ ਦੇ ਵਿਆਹ ਨੂੰ ਲਗਭਗ 13 ਸਾਲ ਹੋ ਚੁੱਕੇ ਸੀ ਤਾਂ ਉਸ ਤੋਂ ਬਾਅਦ ਕਹਿੰਦਾ ਮੇਰਾ ਜਨਮ ਹੋਇਆ। ਕਹਿੰਦਾ ਜਦੋਂ ਬਈ ਮੇਰਾ ਜਨਮ ਹੋਇਆ ਤਾਂ ਮੇਰੇ ਪਿਓ ਨੂੰ ਕਹਿੰਦਾ ਇੰਨਾ ਕੁ ਚਾਅ ਵੀ 13 ਸਾਲਾਂ ਬਾਅਦ ਸਾਡੇ ਘਰੇ ਪੁੱਤ ਹੋਇਆ। ਕਹਿੰਦਾ ਚਾਅ ਤਾਂ ਹੋਣਾ ਹੀ ਸੀ ਜਦੋਂ ਇੰਨਾ ਲੇਟ ਮਿਲਿਆ ਉਹਨਾਂ ਨੂੰ। ਤਾਂ ਕਹਿੰਦਾ ਮੇਰੇ ਪਿਓ ਨੇ ਸਾਰੇ ਪਿੰਡ ਦੇ ਵਿੱਚ ਬਈ ਲੱਡੂ ਵੰਡੇ। ਕਹਿੰਦਾ ਮੇਰਾ ਪਿਓ ਮੈਨੂੰ ਵੇਖ ਵੇਖ ਕੇ ਜਿਉਂਦਾ ਸੀ ਤੇ ਮੇਰੇ ਸਾਹਾਂ 'ਚ ਸਾਹ ਲੈਂਦਾ ਸੀ। ਕਹਿੰਦਾ ਜਦੋਂ ਮੈਂ ਜਨਮ ਲੈ ਲਿਆ, ਉਸ ਤੋਂ ਬਾਅਦ ਮੇਰੇ ਪਿਓ ਨੇ ਮਿਹਨਤ ਕਰਨੀ ਹੋਰ ਵੀ ਜ਼ਿਆਦਾ ਸ਼ੁਰੂ ਕਰਤੀ ਕਿ ਮੈਂ ਆਪਦੇ ਪੁੱਤ ਦੀ ਜ਼ਮੀਨ ਜਾਇਦਾਦ ਬਣਾਵਾਂ, ਹਨਾ, ਕਿ ਮੇਰਾ ਪੁੱਤ ਕੱਲ੍ਹ ਨੂੰ ਗੱਭਰੂ ਹੋਊਗਾ, ਇਹਨੂੰ ਕਿਸੇ ਚੀਜ਼ ਦੀ ਤੰਗੀ ਨਾ ਆਵੇ। ਕਹਿੰਦਾ ਬਾਈ ਮੇਰੇ ਪਿਓ ਨੇ ਕਦੇ ਵੀ ਕੋਈ ਦਿਹਾੜੀਆ ਨਹੀਂ ਖੇਤ ਪਾਇਆ ਸੀ, ਕਦੇ ਸੀਰੀ ਨਹੀਂ ਰੱਖਿਆ, ਸਾਰਾ ਕੰਮ ਆਪਦੇ ਹੱਥੀਂ ਕਰਦਾ ਸੀ। ਕਹਿੰਦਾ 9 ਕਿੱਲਿਆਂ ਤੋਂ ਮੇਰੇ ਪਿਓ ਨੇ 14 ਕਿੱਲੇ ਜ਼ਮੀਨ ਬਣਾ ਲਈ ਮਿਹਨਤ ਕਰ ਕਰਕੇ। ਕਹਿੰਦਾ ਦੁੱਧ ਪਾਇਆ ਕਰੇ, ਦੁੱਧ ਦੇ ਨਾਲ ਘਰ ਦਾ ਖਰਚਾ ਚਲਾਇਆ ਕਰੇ, ਫਸਲ ਕਹਿੰਦਾ ਮਾੜੀ ਮੋਟੀ ਜਿਹੜੀ ਬਚਿਆ ਕਰੇ, ਉਹ ਜਮ੍ਹਾਂ ਕਰਾ ਦਿਆ ਕਰੇ। ਕਹਿੰਦਾ ਜਦੋਂ ਮੈਂ ਹੌਲੀ ਹੌਲੀ ਜਦੋਂ ਗੱਭਰੂ ਹੋਇਆ, ਕਹਿੰਦਾ ਮੈਂ ਆਪਦੀ ਸੰਭਾਲ ਦੇ ਵਿੱਚ ਦੇਖਿਆ ਕਿ ਮੇਰੇ ਪਿਓ ਨੇ ਕਦੇ ਚੱਜ ਦਾ ਕੁੜਤਾ ਪਜਾਮਾ ਵੀ ਨਹੀਂ ਪਾਇਆ ਸੀ। ਮੇਰੇ ਪਿਓ ਦੇ ਕੁੜਤਾ ਪਜਾਮਾ ਵੀ ਕਹਿੰਦਾ ਘਸਮੈਲਾ ਜਿਹਾ ਹੁੰਦਾ ਸੀ, ਕਈ ਵਾਰੀ ਉਹ ਰਫੂ ਵੀ ਕਰਾਏ ਹੁੰਦੇ ਸੀ, ਕਿਤੇ ਗੋਡਿਆਂ ਤੋਂ ਰਫੂ ਹੋਇਆ, ਕੋਈ ਕੂਹਣੀ ਤੋਂ ਰਫੂ ਹੋਇਆ, ਹਨਾ, ਟਾਂਕੇ ਲੱਗੇ ਹੁੰਦੇ ਸੀਗੇ। ਕਹਿੰਦਾ ਚਲੋ ਜੀ, ਮੈਂ ਸਕੂਲ ਪੜ੍ਹਨ ਲੱਗ ਜਾਣਾ, ਸਕੂਲ ਤੋਂ ਬਾਅਦ ਕਹਿੰਦਾ ਮੇਰਾ ਪਿਓ ਮੈਨੂੰ ਕਾਲਜ ਪੜ੍ਹਨ ਲਈ ਪਾ ਦਿੰਦਾ। ਕਹਿੰਦਾ ਬਈ ਜਦੋਂ ਮੈਂ ਕਾਲਜ ਪੜ੍ਹਨ ਲੱਗ ਜਾਣਾ, ਉੱਥੇ ਕਹਿੰਦਾ ਮੈਨੂੰ ਆਦਤ ਪੈ ਜਾਂਦੀ ਨਸ਼ਾ ਪੱਤਾ ਕਰਨ ਦੀ। ਮੇਰੇ ਨਾਲ ਇੱਕ ਦੋ ਮੁੰਡੇ ਹੋਰ ਚੰਗੇ ਘਰਾਂ ਤੋਂ ਹੁੰਦੇ ਆ, 35, 40, 40 ਕਿੱਲਿਆਂ ਵਾਲੇ। ਕਹਿੰਦਾ ਉਹ ਜੀਪਾਂ ਜੂਪਾਂ ਤੇ ਕਾਲਜ ਆਉਂਦੇ ਸੀ। ਚਲੋ ਜੀ, ਉਹਨਾਂ ਨਾਲ ਮੇਰਾ ਰਹਿਣਾ ਸਹਿਣਾ ਹੋ ਗਿਆ, ਬਹਿਣਾ ਉੱਠਣਾ ਹੋ ਗਿਆ। ਉਹਨਾਂ ਨੇ ਮੈਨੂੰ ਫੀਮ ਫੂਮ ਕਮਾਉਣੀ ਸ਼ੁਰੂ ਕਰਤੀ। ਕਹਿੰਦਾ ਹੌਲੀ ਹੌਲੀ ਸ਼ੀਸ਼ੀਆਂ ਪੀਣ ਲੱਗ ਗਏ, ਗੋਲੀਆਂ ਖਾਣ ਲੱਗ ਗਏ। ਕਹਿੰਦਾ ਹੌਲੀ ਹੌਲੀ ਕਦੋਂ ਚਿੱਟਾ ਲਾਉਣ ਲੱਗ ਗਏ, ਇਸ ਗੱਲ ਦਾ ਕਹਿੰਦਾ ਪਤਾ ਹੀ ਨਹੀਂ ਲੱਗਿਆ। ਜਦੋਂ ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਮੈਂ ਚਿੱਟਾ ਲਾਉਣਾ, ਹਨਾ, ਤੇ ਕਹਿੰਦਾ ਮੇਰਾ ਪਿਓ ਮੈਨੂੰ ਗੁੱਸੇ ਨਾਲ ਕਦੇ ਨਹੀਂ ਸੀ ਬੋਲਦਾ, ਜਦੋਂ ਵੀ ਬੋਲਦਾ ਸੀ ਬਸ ਪੁੱਤ ਕਹਿ ਕੇ ਬੋਲਦਾ ਸੀ, ਪੁੱਤ ਆ ਤੂੰ ਕਿਹੜੇ ਕੰਮੀਂ ਪੈ ਗਿਆ, ਵੀ ਮੈਂ ਤਾਂ ਰੱਬ ਤੋਂ ਤੈਨੂੰ ਨੰਗੇ ਪੈਰੀਂ ਜਾ ਜਾ ਕੇ ਲਿਆ ਸੀ, ਬੜੀਆਂ ਮਿੰਨਤਾਂ ਤਰਲੇ ਰੱਬ ਅੱਗੇ ਕੀਤੇ ਸੀ, ਰੱਬਾ ਪੁੱਤ ਦਈਂ, ਤੇ ਤੂੰ ਕਹਿੰਦਾ ਪੁੱਤਰਾ ਕਿਹੜਾ ਕੰਮ ਫੜ ਲਿਆ, ਵੀ ਮੈਂ ਤਾਂ ਤੇਰੇ ਲਈ ਹੱਡ ਰੋਲ ਤੇ ਆਪਦੇ, ਹਨਾ, ਤੈਨੂੰ 14 ਕਿੱਲਿਆਂ ਦਾ ਮਾਲਕ ਬਣਾਇਆ, ਤੂੰ ਇਹ ਕਿਹੜੇ ਕੰਮੀਂ ਪੈ ਗਿਆ। ਕਹਿੰਦਾ ਮੈਂ ਆਪਦੇ ਪਿਓ ਨੂੰ ਕਿਹਾ, ਕੋਈ ਨਹੀਂ ਡੈਡੀ, ਮੈਂ ਛੱਡ ਦੂੰਗਾ, ਥੋੜ੍ਹੇ ਟਾਈਮ ਤੱਕ ਛੱਡ ਦੂੰਗਾ। ਕਹਿੰਦਾ ਮੇਰੇ ਪਿਓ ਨੇ ਮੇਰੇ ਅੱਗੇ ਬੜੇ ਹੱਥ ਜੋੜੇ ਕਿ ਪੁੱਤ ਛੱਡ ਦੇ, ਕਿ ਸਾਡਾ ਬੁਢਾਪਾ ਨਾ ਰੋਲ, ਮੈਂ ਵੀ ਹੁਣ ਬਜ਼ੁਰਗ ਹੋਇਆ ਪਿਆ, ਕਿਉਂਕਿ ਮੈਂ ਆਪਦੇ ਪਿਓ ਨੂੰ ਕਹਿੰਦਾ ਪਿਛਲੀ ਉਮਰੇ ਜਾ ਕੇ ਮਸਾਂ ਨਸੀਬ ਹੋਇਆ ਸੀ। ਕਹਿੰਦਾ ਚਲੋ ਜੀ, ਇੱਕ ਦਿਨ ਇਹੋ ਜਿਹਾ ਆਉਂਦਾ ਕਿ ਮੈਂ ਟੀਕਾ ਲਾ ਲੈਣਾ, ਟੀਕਾ ਲਾ ਕੇ ਕਹਿੰਦਾ ਮੈਂ ਨਹਿਰ ਦੇ ਕਿਨਾਰੇ ਤੇ ਟੀਕਾ ਲਾਉਣਾ, ਉੱਥੇ ਮੈਂ ਡਿੱਗ ਪੈਣਾ। ਸਾਡੇ ਕੋਈ ਪਿੰਡ ਦਾ ਬੰਦਾ ਵੇਖਦਾ ਤੇ ਉਹ ਸਾਡੇ ਘਰੇ ਸੁਨੇਹਾ ਲਾਉਂਦਾ ਵੀ ਤੁਹਾਡਾ ਮੁੰਡਾ ਉੱਥੇ ਡਿੱਗਿਆ ਪਿਆ, ਜਾ ਕੇ ਚੁੱਕ ਲਿਆਓ। ਕਹਿੰਦਾ ਚਲੋ ਜੀ, ਮੇਰੇ ਪਿਓ ਨੇ ਮੋਟਰਸਾਈਕਲ ਕੱਢਿਆ, ਪਿੱਛੇ ਮੇਰੇ ਤਾਏ ਨੂੰ ਬਿਠਾਉਂਦਾ, ਉੱਥੇ ਜਾ ਕੇ ਕਹਿੰਦਾ ਮੈਨੂੰ ਚੁੱਕ ਕੇ ਮੋਟਰਸਾਈਕਲ ਤੇ ਬਿਠਾਉਂਦੇ ਆ, ਨਾਲ ਨਹਿਰ ਹੁੰਦੀ, ਨਹਿਰ ਚੋਂ ਪਾਣੀ ਪੂਣੀ ਮਾੜਾ ਮੋਟਾ ਭਰ ਕੇ ਕਹਿੰਦਾ ਮੇਰੇ ਮੂੰਹ ਤੇ ਛਿੱਟੇ ਛੁੱਟੇ ਮਾਰਦੇ ਆ, ਮੈਨੂੰ ਪਾਣੀ ਪੂਣੀ ਪਿਆਉਂਦਾ, ਮੈਨੂੰ ਮਾੜੀ ਮੋਟੀ ਹੋਸ਼ ਆ ਜਾਂਦੀ ਹੈ। ਕਹਿੰਦਾ ਮੈਂ ਹੁਣ ਚਿੱਟੇ ਨਾਲ ਜਮਾਂ ਟੁੰਨ ਸੀ, ਪਰ ਮੇਰੇ ਕੰਨਾਂ ਦੇ ਵਿੱਚ ਆਵਾਜ਼ ਪੈ ਰਹੀ ਸੀ। ਮੇਰਾ ਪਿਓ ਐਂ ਕਹਿੰਦਾ ਸੀ, ਪੁੱਤ ਵੇਖ ਮੈਂ ਤੇਰਾ ਡੈਡੀ ਆਇਆ, ਤੇਰਾ ਬਾਪੂ ਆਇਆ, ਪੁੱਤ ਉੱਠ ਮੋਟਰਸਾਈਕਲ ਤੇ ਬਹਿ, ਆਪਾਂ ਘਰ ਚੱਲੀਏ। ਕਹਿੰਦਾ ਯਾਰ ਐਡੇ ਕੁ ਨਰਮ ਸੁਭਾਅ ਦਾ, ਇੰਨੀ ਕੁ ਹਲੀਮੀ ਨਾਲ ਮੇਰਾ ਪਿਓ ਮੈਨੂੰ ਬੁਲਾ ਰਿਹਾ ਸੀ, ਪੁੱਤ ਉੱਠ, ਜਿਵੇਂ ਇੱਕ ਛੋਟੇ ਜਿਹੇ ਜਵਾਕ ਨੂੰ ਆਪਾਂ ਲੋਰੀਆਂ ਨਹੀਂ ਦਿੰਦੇ ਪੁੱਤ ਪੁੱਤ ਕਹਿ ਕੇ। ਕਹਿੰਦਾ ਮੇਰੇ ਪਿਓ ਦਾ ਮੂੰਹ ਸੁੱਕਦਾ ਸੀ ਪੁੱਤ ਪੁੱਤ ਕਹਿੰਦੇ ਦਾ। ਕਹਿੰਦਾ ਮੇਰਾ ਤਾਇਆ ਕੋਲ ਖੜ੍ਹਾ, ਕਹਿੰਦਾ ਯਾਰ ਇਹੋ ਜਿਹਾ ਜੰਮਿਆ ਨਾ ਜੰਮਿਆ ਇੱਕ ਬਰਾਬਰ ਹੀ, ਇਹੋ ਜਿਹੇ ਪੁੱਤ ਦਾ ਕੀ ਰੱਬ ਨੇ ਦੇਣਾ ਸੀ। ਕਹਿੰਦਾ ਮੇਰਾ ਤਾਏ ਨੂੰ ਮੇਰਾ ਪਿਓ ਕਹਿੰਦਾ, ਨਾ ਯਾਰ ਐਵੇਂ ਨਾ ਕਹਿ, ਮੇਰਾ ਪੁੱਤ ਆ, ਕੋਈ ਗੱਲ ਨਹੀਂ, ਫਿਰ ਕੀ ਹੋਇਆ? ਕਹਿੰਦਾ ਜਵਾਕ ਗਲਤੀਆਂ ਕਰ ਹੀ ਲੈਂਦੇ ਆ, ਕੋਈ ਨਹੀਂ, ਮੇਰੇ ਪੁੱਤ ਨੇ ਠੀਕ ਹੋ ਜਾਣਾ, ਵੀ ਸਾਰੀ ਉਮਰ ਨਾ ਇਹੋ ਜਿਹੇ ਕੰਮ ਕਰਦਾ ਰਹੂਗਾ, ਹਜੇ ਨਿਆਣਾ, ਕੋਈ ਗੱਲ ਨਹੀਂ। ਕਹਿੰਦਾ ਮੈਂ ਉਦੋਂ ਗੱਭਰੂ ਹੋ ਚੁੱਕਿਆ ਸੀਗਾ। ਕਹਿੰਦਾ ਉਹ ਗੱਲਾਂ ਮੇਰੇ ਕੰਨਾਂ ਦੇ ਵਿੱਚ ਪੈ ਰਹੀਆਂ ਸੀ ਕਿ ਮੇਰਾ ਪਿਓ ਕੀ ਬੋਲ ਰਿਹਾ, ਪਰ ਕਹਿੰਦਾ ਮੈਂ ਨਸ਼ਾ ਕੀਤਾ ਹੋਇਆ ਸੀ, ਪਰ ਮੈਨੂੰ ਸੁਣ ਰਹੀਆਂ ਸੀ ਗੱਲਾਂ ਹੋ ਕੀ ਰਹੀਆਂ ਨੇ। ਕਹਿੰਦਾ ਚਲੋ ਜੀ, ਮੋਟਰਸਾਈਕਲ ਤੇ ਬਿਠਾਇਆ, ਪਿੱਛੇ ਮੇਰਾ ਤਾਇਆ ਬਹਿ ਜਾਂਦਾ, ਮੈਨੂੰ ਘਰੇ ਲੈ ਆਉਂਦਾ। ਮੇਰਾ ਪਿਓ ਕਹਿੰਦਾ ਮੈਨੂੰ ਬੜੇ ਪਿਆਰ ਨਾਲ ਬਾਹੋਂ ਫੜ ਕੇ ਹੌਲੀ ਕਿਤੇ ਮੰਜੇ ਤੇ ਪਾ ਦਿੰਦਾ, ਹਨਾ। ਤੇ ਕਹਿੰਦਾ ਜਦੋਂ ਤੱਕ ਮੈਂ ਪੂਰਾ ਵਧੀਆ ਸੁਰਤ ਦੇ ਵਿੱਚ ਨਹੀਂ ਆਉਂਦਾ, ਉੱਠ ਕੇ ਨਹੀਂ ਬਹਿੰਦਾ, ਮੇਰਾ ਪਿਓ ਕਹਿੰਦਾ ਮੇਰੀ ਲੱਤਾਂ ਘੁੱਟੀ ਜਾਂਦਾ ਕਿ ਪੁੱਤ ਉੱਠ। ਕਹਿੰਦਾ ਮੇਰੀ ਮਾਂ ਬੋਲਦੀ ਆ ਕਿ ਲੈ ਇਹਨੇ ਆ ਕਿਹੜਾ ਕੰਮ ਫੜ ਲਿਆ, ਤੂੰ ਇਹਨੂੰ ਵਿਗਾੜੀ ਜਾਂਦਾ, ਜੇ ਵੋ, ਹਨਾ। ਕਹਿੰਦਾ ਅੱਗੋਂ ਮੇਰੀ ਮਾਂ ਨੂੰ ਵੀ ਕਹਿੰਦਾ ਕੋਈ ਗੱਲ ਨਹੀਂ, ਜੋ ਮੁਕੱਦਰਾਂ 'ਚ ਲਿਖਿਆ ਹੋ ਜਾਣਾ, ਮੇਰੇ ਪੁੱਤ ਨੇ ਸਾਰੀ ਉਮਰ ਐਂ ਥੋੜ੍ਹੀ ਰਹਿਣਾ, ਮੇਰੇ ਪੁੱਤ ਨੇ ਠੀਕ ਹੋ ਜਾਣਾ। ਅਗਲੇ ਦਿਨ ਮੇਰਾ ਪਿਓ ਮੈਨੂੰ ਬਾਂਹ ਫੜ ਕੇ ਕਹਿੰਦਾ ਕਮਰੇ ਦੇ ਵਿੱਚ ਲੈ ਜਾਂਦਾ ਤੇ ਕੁੰਡਾ ਮਾਰ ਲੈਂਦਾ। ਕੁੰਡਾ ਮਾਰ ਕੇ ਕਹਿੰਦਾ ਮੇਰਾ ਪਿਓ ਮੇਰੇ ਅੱਗੇ ਹੱਥ ਜੋੜਦਾ ਕਿ ਪੁੱਤ ਐ ਨਾ ਕਰ, ਹਨਾ, ਮੇਰੇ ਵੱਲ ਦੇਖ, ਮੈਂ ਤੈਨੂੰ ਕਿਵੇਂ ਲਿਆ ਰੱਬ ਤੋਂ। ਕਹਿੰਦਾ ਬਾਈ ਮੈਨੂੰ ਉਦੋਂ ਤੋੜ ਵੱਜੀ ਖੜ੍ਹੀ ਸੀ। ਕਹਿੰਦਾ ਤੋੜ 'ਚ ਮੈਨੂੰ ਐਂ ਲੱਗਣ ਵੀ ਮੇਰਾ ਬਾਪੂ ਗੱਲਾਂ ਬੇਫਜ਼ੂਲ ਕਰੀ ਜਾਂਦਾ। ਕਹਿੰਦਾ ਮੈਨੂੰ ਆਪਦੇ ਪਿਓ ਦੀਆਂ ਗੱਲਾਂ ਜ਼ਹਿਰ ਵਰਗੀਆਂ ਲੱਗ ਰਹੀਆਂ ਸੀ ਉਸ ਟਾਈਮ ਤੇ। ਕਹਿੰਦਾ ਕਿਉਂਕਿ ਮੈਨੂੰ ਤੋੜ ਵੱਜ ਰਹੀ ਸੀ। ਕਹਿੰਦਾ ਬਾਈ ਮੇਰੇ ਪਿਓ ਨੇ ਪੱਗ ਲਾਹ ਕੇ ਮੇਰੇ ਪੈਰਾਂ 'ਚ ਰੱਖਤੀ। ਕਹਿੰਦਾ ਬਾਈ ਮੈਂ ਇੰਨੀ ਕੁ ਜ਼ੋਰ ਦੀ ਠੁੱਡਾ ਮਾਰਿਆ ਪੱਗ ਨੂੰ, ਪੱਗ ਉਹ ਗਈ ਬਾਪੂ ਦੀ ਕਹਿੰਦਾ ਖਿੱਲਰਦੀ। ਕਹਿੰਦਾ ਮੈਂ ਆਪਦੇ ਪਿਓ ਨੂੰ ਧੱਕਾ ਮਾਰਿਆ, ਧੱਕਾ ਜਦੋਂ ਮਾਰਿਆ ਮੇਰਾ ਪਿਓ ਕਹਿੰਦਾ ਮੰਜੇ ਤੇ ਡਿੱਗ ਪਿਆ ਪਰਾਂ। ਮੈਂ ਕੁੰਡਾ ਖੋਲ੍ਹ ਕੇ ਕਹਿੰਦਾ ਮੋਟਰਸਾਈਕਲ ਚੱਕਿਆ, ਭੱਜ ਗਿਆ। ਕਹਿੰਦਾ ਮੈਂ ਜਾ ਕੇ ਨਸ਼ਾ ਪੱਤਾ ਕਰਨ ਲੱਗ ਗਿਆ। ਕਹਿੰਦਾ ਚਲੋ ਜੀ, ਐਂ ਕਰਦਿਆਂ ਕਰਦਿਆਂ 6-7 ਮਹੀਨੇ ਹੋਰ ਲੰਘ ਗਏ। ਕਹਿੰਦਾ ਇਸ ਤਰ੍ਹਾਂ ਕਰਕੇ ਮੈਂ ਫਿਰ ਘਰੇ ਆ ਕੇ ਨਸ਼ਾ ਸ਼ਰੇਆਮ ਹੀ ਕਰਨ ਲੱਗ ਗਿਆ। ਤੇ ਕਹਿੰਦਾ ਇੱਕ ਦਿਨ ਮੇਰਾ ਪਿਓ ਮੈਨੂੰ ਸਮਝਾਉਣ ਲੱਗਦਾ, ਗਲ ਨਾਲ ਆਪਦੇ ਨਾਲ ਲਾ ਕੇ ਕਿ ਪੁੱਤ ਨਸ਼ੇ ਪੱਤੇ ਨਾ ਕਰਿਆ ਕਰ ਸਾਡੇ ਆਦਮੀ, ਜਿਵੇਂ ਇੱਕ ਮਾਪਿਆਂ ਨੇ ਤਰਲੇ ਕਰਨੇ ਹੁੰਦੇ ਆਪਦੀ ਔਲਾਦ ਦੇ। ਕਹਿੰਦਾ ਬਾਈ ਮੈਨੂੰ ਇੰਨਾ ਕੁ ਗੁੱਸਾ ਚੜ੍ਹਦਾ ਕਿ ਮੈਂ ਆਪਦੇ ਪਿਓ ਦੀ ਦਾੜ੍ਹੀ ਫੜ ਕੇ ਇੱਕਦਮ ਐਂ ਧੱਕਾ ਮਾਰਦਾ। ਕਹਿੰਦਾ ਜਦੋਂ ਮੈਂ ਦਾੜ੍ਹੀ ਫੜ ਕੇ ਧੱਕਾ ਮਾਰਦਾ ਨਾ, ਕਹਿੰਦਾ ਮੇਰਾ ਪਿਓ ਪਿਛਾਂਹ ਡਿੱਗ ਪੈਂਦਾ ਤੇ ਮੇਰੇ ਪਿਓ ਦੀ ਇੱਧਰੋਂ ਦਾੜ੍ਹੀ ਕਹਿੰਦਾ ਮੇਰੇ ਹੱਥ 'ਚ ਆ ਜਾਂਦੀ ਹੈ।
ਵੀ ਇੰਨੀ ਵੱਡੀ ਦਾੜ੍ਹੀ ਕਹਿੰਦਾ ਮੇਰੇ ਪਿਓ ਦੀ ਇੱਧਰੋਂ ਪੱਟੀ ਜਾਂਦੀ ਇੱਕ ਪਾਸਿਓਂ। ਕਹਿੰਦਾ ਇੱਥੋਂ ਪਿਓ ਦੇ ਮਾੜਾ ਮਾੜਾ ਖੂਨ ਆਉਣ ਲੱਗ ਜਾਂਦਾ। ਕਹਿੰਦਾ ਮੇਰੀ ਮਾਂ ਭੱਜ ਕੇ ਆਉਂਦੀ ਆ, ਤੂੰ ਜੰਮਦਾ ਕਿਉਂ ਨਾ, ਮਰ ਗਿਆ, ਜਦੇ ਪਿਓ ਦੀਆਂ ਦਾੜ੍ਹੀਆਂ ਪੁੱਟਣ ਲੱਗ ਗਿਆ, ਜੇ ਵੋ, ਹਨਾ। ਕਹਿੰਦਾ ਮੈਂ ਦਾੜ੍ਹੀ ਪੁੱਟ ਕੇ ਆਇਆ, ਮੈਂ ਜਦੋਂ ਵੇਖਦਾ ਕਹਿੰਦਾ ਵਾਲ ਜੇ ਕਹਿੰਦਾ ਮੈਂ ਚਲਾ ਕੇ ਮਾਰਦਾ, ਕਹਿੰਦਾ ਕਿਉਂਕਿ ਮੈਂ ਨਸ਼ਾ ਕੀਤਾ ਸੀ, ਕਹਿੰਦਾ ਮੈਨੂੰ ਹੁਣ ਇਕੱਲੀ ਨਸ਼ੇ ਤੱਕ ਹੀ ਗੱਲ ਰਹਿੰਦੀ ਸੀ ਸੀਮਤ, ਹੋਰ ਮੈਨੂੰ ਕੁਝ ਸੁੱਝਦਾ ਹੀ ਨਹੀਂ ਸੀ ਵੀ ਮੈਂ ਹੋਰ ਕੀ ਕਰਾਂ। ਕਹਿੰਦਾ ਬਾਈ ਮੈਂ ਭੱਜ ਜਾਂਦਾ ਫੇਰ ਘਰੋਂ, ਮੋਟਰਸਾਈਕਲ ਚੱਕ ਕੇ ਆਪਦੇ ਯਾਰਾਂ ਦੋਸਤਾਂ ਨਸ਼ੇੜੀਆਂ ਕੋਲ ਜਾ ਕੇ ਉੱਥੇ ਬੈਠਾ ਰਹਿਣਾ। ਕਹਿੰਦਾ ਪਰ ਮੇਰਾ ਪਿਓ ਫਿਰ ਵੀ ਮੈਂ ਜਦੋਂ ਸ਼ਾਮ ਨੂੰ ਘਰੇ ਆਉਣਾ ਤਾਂ ਮੇਰਾ ਪਿਓ, ਮੈਂ ਕਹਿੰਦਾ ਮੈਂ ਕੀ ਵੇਖਦਾ ਵੀ ਕੈਂਚੀ ਨਾਲ ਦਾੜ੍ਹੀ ਕੱਟ ਕੇ ਕਹਿੰਦਾ ਇੱਧਰੋਂ ਵੀ ਛੋਟੀ ਕਰ ਲੈਂਦਾ, ਕਿਉਂਕਿ ਇੱਧਰੋਂ ਦਾੜ੍ਹੀ ਕਹਿੰਦਾ ਪੱਟੀ ਗਈ ਸੀ, ਇੱਧਰੋਂ ਕਹਿੰਦਾ ਕੈਂਚੀ ਦੇ ਨਾਲ ਕੱਟ ਕੱਟ ਕੇ ਕਹਿੰਦਾ ਛੋਟੀ ਕਰ ਲੈਂਦਾ। ਤੇ ਮੇਰੇ ਪਿਓ ਨੇ ਕਹਿੰਦਾ 2-3 ਮਹੀਨੇ ਪਿੰਡ 'ਚ ਮੂੰਹ ਆਪਦਾ ਵਲੇਟ ਕੇ ਰੱਖਿਆ। ਕਹਿੰਦਾ ਜੇ ਖੇਤ ਪੱਠੇ ਲੈਣ ਵੀ ਜਾਂਦਾ ਸੀ ਨਾ, ਤਾਂ ਵੀ ਤੜਕੇ ਤੜਕੇ ਮੂੰਹ ਹਨੇਰੇ ਨਿਕਲ ਜਾਂਦਾ ਹੁੰਦਾ ਸੀਗਾ ਕਿ ਕੋਈ ਬੰਦਾ ਇਹ ਨਾ ਦੇਖ ਲੇ ਕਿ ਇਹਦੀ ਦਾੜ੍ਹੀ ਪੱਟੀ ਗਈ ਆ। ਕਹਿੰਦਾ ਮੇਰਾ ਪਿਓ ਪਹਿਲੀ ਗੱਲ ਤਾਂ ਐਂ ਵੀ 2-4 ਮਹੀਨੇ ਘਰੋਂ ਹੀ ਨਹੀਂ ਨਿਕਲਿਆ ਵਿਚਾਰਾ। ਜੇ ਨਿਕਲਦਾ ਸੀ ਤਾਂ ਮੂੰਹ ਵਲੇਟ ਕੇ ਨਿਕਲਦਾ ਸੀ, ਜੇ ਡੇਅਰੀ 'ਚ ਦੁੱਧ ਪਾਉਣ ਜਾਂਦਾ ਸੀ ਤਾਂ ਮੂੰਹ ਵਲੇਟ ਕੇ ਜਾਂਦਾ ਸੀਗਾ। ਕਹਿੰਦਾ ਚਲੋ ਜੀ ਮੈਂ ਨਸ਼ਾ ਪੱਤਾ ਕਰਦਾ ਰਿਹਾ। ਕਹਿੰਦਾ ਉਸ ਤੋਂ ਬਾਅਦ ਕੀ ਸੀਗਾ ਵੀ ਅਸੀਂ ਉਹ ਰਾਸ਼ਨ ਕਾਰਡ ਬਣਵਾਉਣਾ ਸੀਗਾ ਤੇ ਅਸੀਂ ਫੋਟੋਆਂ ਖਿਚਾਈਆਂ। ਮੇਰੇ ਪਿਓ ਨੇ ਕਹਿੰਦਾ ਵੀ ਪਰਨਾ ਸਾਈਡ ਤੇ ਕੀਤਾ ਹਨਾ, ਤੇ ਦਾੜ੍ਹੀ ਨਿੱਕੀ ਨਿੱਕੀ ਸੀ, ਕਹਿੰਦਾ ਚਲੋ ਫੋਟੋ ਖਿੱਚੀ ਗਈ। ਕਹਿੰਦਾ ਥੋੜ੍ਹੇ ਦਿਨ ਲੰਘੇ ਤੇ ਮੇਰਾ ਪਿਓ ਕਹਿੰਦਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕਹਿੰਦਾ ਵੀ ਜਦੋਂ ਮੈਂ ਪਿਓ ਦਾ ਸੰਸਕਾਰ ਕਰਨ ਜਾਣਾ ਸੀ, ਪਹਿਲਾਂ ਮੈਂ ਚਿੱਟਾ ਲਾ ਕੇ ਆਇਆ, ਚਿੱਟਾ ਲਾਉਣ ਤੋਂ ਬਾਅਦ ਆ ਕੇ ਮੈਂ ਪਿਓ ਦਾ ਸੰਸਕਾਰ ਕੀਤਾ। ਕਹਿੰਦਾ ਬਈ ਉਸ ਟਾਈਮ ਤੇ ਮੈਨੂੰ ਕੁਝ ਮਹਿਸੂਸ ਨਹੀਂ ਹੋਇਆ। ਜਦੋਂ ਸੰਸਕਾਰ ਕਰਕੇ ਮੈਂ ਘਰੇ ਆਇਆ ਤਾਂ ਕਹਿੰਦਾ ਮੇਰੀ ਧਾਹ ਨਿਕਲ ਗਈ ਆ, ਜਦੋਂ ਮੈਨੂੰ ਪਿਓ ਮੇਰਾ ਘਰੇ ਨਾ ਦਿਸਿਆ ਹਨਾ, ਵੀ ਜਿਹੜਾ ਮੈਨੂੰ ਪੁੱਤ ਪੁੱਤ ਕਰਦਾ ਰਹਿੰਦਾ ਸੀ, ਮੇਰੇ ਅੱਗੇ ਪਿੱਛੇ ਘੁੰਮਦਾ ਸੀ, ਮੈਂ ਇੰਨਾ ਨਸ਼ਾ ਕਰਦਾ ਸੀ ਤਾਂ ਵੀ ਕੁਝ ਨਹੀਂ ਬੋਲਦਾ ਸੀ। ਕਹਿੰਦਾ ਯਾਰ ਉਹ ਗੱਲਾਂ ਮੇਰੇ ਦਿਮਾਗ ਤੇ ਇੱਕਦਮ ਇੰਨਾ ਕੁ ਪ੍ਰੈਸ਼ਰ ਪਾਉਣ ਲੱਗ ਗਈਆਂ ਕਿ ਮੇਰੀਆਂ ਧਾਹਾਂ ਨਿਕਲ ਗਈਆਂ। ਕਹਿੰਦਾ ਬਾਈ ਜਦੋਂ ਮੇਰੀਆਂ ਧਾਹਾਂ ਨਿਕਲ ਗਈਆਂ, ਕਹਿੰਦਾ ਮੈਨੂੰ ਸਾਰੇ ਰਿਸ਼ਤੇਦਾਰਾਂ ਨੇ ਚੁੱਪ ਕਰਾਇਆ ਵੀ ਚੱਲ ਕੋਈ ਗੱਲ ਨਹੀਂ, ਵੀ ਜਦੋਂ ਜਿਉਂਦਾ ਸੀ ਉਦੋਂ ਤੂੰ ਉਹਦੀ ਗੱਲ ਨਹੀਂ ਮੰਨਦਾ ਸੀ, ਹੁਣ ਉਹ ਵਿਚਾਰਾ ਤੁਰ ਗਿਆ ਰੁਲ ਰੁਲ ਕੇ ਹਨਾ। ਕਹਿੰਦਾ ਬਾਈ ਮੇਰੇ ਦਿਲ 'ਚ ਨਾ ਜੋ ਇੰਨੀਆਂ ਕੁ ਗੱਲਾਂ ਆਉਣ ਲੱਗ ਗਈਆਂ, ਪਿਓ ਦੀਆਂ ਯਾਦਾਂ ਆਉਣ ਲੱਗ ਗਈਆਂ ਵੀ ਮੇਰਾ ਜੀ ਕਰੇ ਮੈਂ ਮਰ ਜਾਂ। ਕਹਿੰਦਾ ਚਲੋ ਜੀ ਰਾਤ ਪਈ, ਕਹਿੰਦਾ ਰਾਤ ਮੈਨੂੰ ਨੀਂਦ ਨਾ ਆਈ। ਕਹਿੰਦਾ ਅਗਲੇ ਦਿਨ ਮੈਨੂੰ ਤੋੜ ਬਹੁਤ ਵੱਜੇ, ਮੇਰਾ ਜੀ ਕਰੇ ਵੀ ਚਿੱਟਾ ਲਾਵਾਂ। ਕਹਿੰਦਾ ਪਰ ਮੇਰੀ ਜਿਹੜਾ ਅੰਦਰੋਂ ਜ਼ਮੀਰ ਸੀ ਉਹ ਨਹੀਂ ਇਜਾਜ਼ਤ ਦਿੰਦਾ ਸੀ ਵੀ ਚਿੱਟਾ ਲਾਵਾਂ। ਕਹਿੰਦਾ ਮੈਂ ਸੋਚਿਆ ਯਾਰ ਵੀ ਮਰਨ ਵਾਲਾ ਪਿਓ ਮਰ ਗਿਆ, ਆਪਾਂ ਵੀ ਮਰ ਜਾਂਗੇ, ਫਿਰ ਕਿਹੜਾ ਜੱਗ ਸੁੰਨਾ ਹੋ ਜਾਊਗਾ, ਵੀ ਨਸ਼ਾ ਨਹੀਂ ਹੁਣ ਕਰਨਾ। ਕਹਿੰਦਾ ਮੈਂ ਰਾਤ ਨੂੰ ਜਦੋਂ ਮੰਜੇ ਤੇ ਲੰਮਾ ਪਿਆ ਕਰਾਂ, ਮੈਨੂੰ ਨੀਂਦ ਤਾਂ ਕੀ ਮੈਨੂੰ ਤੋੜ ਵੱਜਦੀ ਹੁੰਦੀ ਸੀ। ਕਹਿੰਦਾ ਪਰ ਜਿਹੜਾ ਮੇਰਾ ਪਿਓ ਮੈਨੂੰ ਪੁੱਤ ਪੁੱਤ ਕਹਿ ਕੇ ਬੁਲਾਉਂਦਾ ਸੀ, ਕਹਿੰਦਾ ਉਹ ਆਵਾਜ਼ਾਂ ਮੇਰੇ ਕੰਨਾਂ ਦੇ ਵਿੱਚ ਗੂੰਜਿਆ ਕਰਨ, ਕਹਿੰਦਾ ਕੰਨਾਂ ਦੇ ਵਿੱਚ ਗੂੰਜਿਆ ਕਰਨ। ਤੇ ਕਹਿੰਦਾ ਜਿਹੜੀ ਉਹ ਰਾਸ਼ਨ ਕਾਰਡ ਤੇ ਫੋਟੋ ਲਵਾਉਣੀ ਸੀ, ਕਹਿੰਦਾ ਨਿੱਕੀ ਜਿਹੀ ਫੋਟੋ ਕਹਿੰਦਾ ਮੇਰੇ ਕੋਲ ਸੀ ਬਾਈ। ਕਹਿੰਦਾ ਮੈਂ ਉਹ ਫੋਟੋ ਦੇਖ ਕੇ ਕਹਿੰਦਾ ਬਈ ਇੰਨਾ ਰੋਇਆ ਕਰਨਾ, ਇੰਨਾ ਰੋਇਆ ਕਰਨਾ। ਮੇਰੀ ਮਾਂ ਨੇ ਵੀ ਕਹਿਣਾ, ਪੁੱਤ ਹੁਣ ਰੋਣ ਦਾ ਕੀ ਫਾਇਦਾ, ਉਦੋਂ ਤੂੰ ਆਪਦੇ ਪਿਓ ਦੀ ਦਾੜ੍ਹੀ ਤੱਕ ਪੱਟਤੀ, ਆਪਦੇ ਪਿਓ ਦੀ ਪੱਗ ਨੂੰ ਤੂੰ ਠੁੱਡੇ ਮਾਰੇ, ਹੁਣ ਕਿਹਨੂੰ ਰੋਣਾ, ਹੁਣ ਤਾਂ ਚਲਾ ਗਿਆ, ਹੁਣ ਕਿਹੜਾ ਨੇ ਵੇਖਣਾ। ਕਹਿੰਦਾ ਫਿਰ ਮੈਂ ਬਈ ਆਪਣੇ ਦਿਲ ਨਾਲ ਇੱਕ ਵਾਅਦਾ ਕੀਤਾ ਵੀ ਨਹੀਂ ਯਾਰ, ਹੁਣ ਨਸ਼ਾ ਨਹੀਂ ਕਰਨਾ, ਵੀ ਮਣਾ ਪਿਓ ਨੂੰ ਤਾਂ ਗਵਾ ਲਿਆ, ਹੁਣ ਕਿਤੇ ਮਾਂ ਨੂੰ ਨਾ ਗਵਾ ਲਈਂ, ਹਨਾ। ਵੀ ਜਿਹੜੀ ਮਾਂ ਨੇ ਤੈਨੂੰ ਜਨਮ ਦੇਣ ਲਈ ਏਡੀ ਤਪੱਸਿਆ ਕੀਤੀ, 13 ਸਾਲ ਤੇਰਾ ਇੰਤਜ਼ਾਰ ਕੀਤਾ, ਤੇਰਾ ਪਿਓ ਗੁਰੂ ਘਰ ਨੰਗੇ ਪੈਰੀਂ ਜਾਂਦਾ ਰਿਹਾ, ਨਾ ਉਹਨੇ ਠੰਡ ਵੇਖੀ, ਨਾ ਉਹਨੇ ਗਰਮੀ ਦੇਖੀ, ਵੀ ਤੂੰ ਆਹ ਕੀ ਕੀਤਾ ਆਪਦੇ ਪਿਓ ਨਾਲ? ਕਹਿੰਦਾ ਬਈ ਉਸ ਦਿਨ ਤੋਂ ਬਾਅਦ ਮੈਂ ਇਹੋ ਜਿਹਾ ਦਿਲ ਪੱਕਾ ਕੀਤਾ ਕਿ ਉਸ ਦਿਨ ਤੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕੀਤਾ। ਕਹਿੰਦਾ ਪਰ ਮੈਨੂੰ ਅੱਜ ਵੀ ਉਹ ਗੱਲ ਵੱਢ ਵੱਢ ਕੇ ਖਾਂਦੀ ਆ ਕਿ ਮੈਂ ਆਪਦੇ ਪਿਓ ਦੀ ਪੱਗ ਨੂੰ ਠੁੱਡਾ ਮਾਰਿਆ, ਮੈਂ ਆਪਦੇ ਪਿਓ ਦੀ ਦਾੜ੍ਹੀ ਪੱਟਤੀ। ਕਾਹਦੇ ਲਈ? ਇੱਕ ਨਸ਼ੇ ਲਈ।
ਕਹਿੰਦਾ ਬਾਈ ਹੁਣ ਮੈਨੂੰ ਨਸ਼ੇ ਨਾਲ ਇੰਨੀ ਕੁ ਨਫ਼ਰਤ ਹੋ ਗਈ ਵੀ ਜੇ ਹੁਣ ਕੋਈ ਨਸ਼ੇੜੀ ਬੰਦਾ ਮੇਰੇ ਸਾਹਮਣੇ ਵੀ ਆ ਜਾਂਦਾ ਤਾਂ ਮੇਰਾ ਜੀ ਕਰਦਾ ਮੈਂ ਉਹਨੂੰ ਜਾਨੋਂ ਮਾਰ ਦਿਆਂ ਵੀ ਇਹ ਬੰਦਾ ਨਸ਼ਾ ਕਿਉਂ ਕਰਦਾ। ਕਹਿੰਦਾ ਬਾਈ ਅੱਜ ਵੀ ਮੈਂ ਗੁਰੂ ਘਰ ਜਾ ਕੇ ਇੱਕੋ ਗੱਲ ਦੀ ਮਾਫੀ ਮੰਗਦਾ ਕਿ ਰੱਬਾ, ਮੇਰੇ ਤੋਂ ਬੜਾ ਵੱਡਾ ਗੁਨਾਹ ਹੋਇਆ ਕਿ ਮੈਂ ਆਪਦੇ ਰੱਬ ਵਰਗੇ ਪਿਓ ਦੀ ਦਾੜ੍ਹੀ ਪੱਟਤੀ, ਆਪਦੇ ਰੱਬ ਵਰਗੇ ਪਿਓ ਦੀ ਪੱਗ ਨੂੰ ਠੁੱਡਾ ਮਾਰਿਆ। ਕਹਿੰਦਾ ਬਾਈ ਅੱਜ ਵੀ ਮੈਂ ਖੇਤ ਜਾ ਕੇ ਮੋਟਰ ਤੇ ਰੱਜ ਕੇ ਰੋਣਾ, ਜਦੋਂ ਉੱਚੀ ਉੱਚੀ ਰੋਣਾ, ਜਦੋਂ ਮੰਨ ਲਓ ਮੇਰਾ ਮਨ ਭਰ ਜਾਂਦਾ, ਕਹਿੰਦਾ ਮੈਂ ਉੱਚੀ ਉੱਚੀ ਰੋਣਾ ਹੁੰਦਾ ਤੇ ਕੋਈ ਰਾਤ ਕਹਿੰਦਾ ਮੇਰੀ ਇਹੋ ਜਿਹੀ ਨਹੀਂ ਲੰਘਦੀ ਜਦੋਂ ਮੈਂ ਰੋ ਕੇ ਨਹੀਂ ਸੌਂਦਾ। ਕਹਿੰਦਾ ਮੇਰੇ ਪਿਓ ਨੂੰ ਮਰੇ ਨੂੰ 6-7 ਸਾਲ ਹੋ ਗਏ, 6-7 ਸਾਲਾਂ ਦੇ ਵਿੱਚ ਅੱਜ ਤੱਕ ਕੋਈ ਇਹੋ ਜਿਹੀ ਇੱਕ ਵੀ ਰਾਤ ਨਹੀਂ ਜਦੋਂ ਮੈਂ ਰੋ ਕੇ ਕਹਿੰਦਾ ਨਹੀਂ ਸੌਂਦਾ। ਕਹਿੰਦਾ ਮੈਨੂੰ ਸਭ ਤੋਂ ਵੱਧ ਪਛਤਾਵਾ ਇਸ ਗੱਲ ਦਾ ਕਿ ਯਾਰ ਮੈਂ ਕਿਹੋ ਜਿਹਾ ਪੁੱਤ ਆ ਕਿ ਮੈਂ ਆਪਦੇ ਪਿਓ ਦੀ ਦਾੜ੍ਹੀ ਪੱਟਤੀ, ਮੈਂ ਆਪਦੇ ਪਿਓ ਦੀ ਪੱਗ ਨੂੰ ਠੁੱਡਾ ਮਾਰਤਾ। ਕਹਿੰਦਾ ਯਾਰ ਮੈਂ ਯਾਰ ਇਮੋਸ਼ਨਲ ਹੋ ਗਿਆ ਤੁਹਾਨੂੰ ਕਹਾਣੀ ਸੁਣਾਉਂਦਾ ਸੁਣਾਉਂਦਾ। ਕਹਿੰਦਾ ਬਾਈ ਉਹ ਗੱਲ ਮੇਰੇ ਦਿਲ 'ਚ ਕਹਿੰਦਾ ਹਰ ਟਾਈਮ ਹੀ ਆਉਂਦੀ ਰਹਿੰਦੀ, ਮੇਰੇ ਦਿਮਾਗ 'ਚੋਂ ਗੱਲ ਘੁੰਮਦੀ ਰਹਿੰਦੀ ਹੈ ਕਿ ਮੈਂ ਆਹ ਕਿੰਨੀ ਵੱਡੀ ਗਲਤੀ ਕੀਤੀ। ਕਹਿੰਦਾ ਜੇ ਅੱਜ ਮੇਰਾ ਪਿਓ ਜਿਉਂਦਾ ਹੁੰਦਾ ਨਾ ਬਾਈ, ਤਾਂ ਮੈਂ ਆਪਦੇ ਪਿਓ ਦੇ ਪੈਰਾਂ 'ਚ ਕਹਿੰਦਾ ਸਿਰ ਰੱਖ ਕੇ ਕਹਿੰਦਾ ਮਾਫੀ ਮੰਗਦਾ, ਨੱਕ ਨਾਲ ਲੀਕਾਂ ਵੀ ਕੱਢ ਲੈਂਦਾ। ਕਹਿੰਦਾ ਪਰ ਬਈ ਹੁਣ ਉਹ ਵੇਲਾ ਖੁੰਝ ਗਿਆ, ਹੁਣ ਉਹ ਵੇਲਾ ਹੱਥ ਨਹੀਂ ਆਉਂਦਾ। ਕਹਿੰਦਾ ਹੁਣ ਬਸ ਮੇਰੇ ਕੋਲ ਇੱਕ ਫੋਟੋ ਆ, ਉਸ ਫੋਟੋ ਤੇ ਕਹਿੰਦਾ ਮੇਰੇ ਪਿਓ ਦੀ ਦਾੜ੍ਹੀ ਕੱਟੀ ਹੋਈ ਹੈ ਤੇ ਇਧਰੋਂ ਕਹਿੰਦਾ ਮਾੜੇ ਮਾੜੇ ਵਾਲ ਆਏ ਹੋਏ ਆ। ਕਹਿੰਦਾ ਜਦੋਂ ਮੈਂ ਉਹ ਫੋਟੋ ਵੇਖਦਾ ਨਾ ਬਾਈ, ਕਹਿੰਦਾ ਮੇਰਾ ਕਾਲਜਾ ਪਾਟ ਜਾਂਦਾ। ਕਹਿੰਦਾ ਉਦੋਂ ਜੀ ਕਰਦਾ ਕੁਝ ਖਾ ਕੇ ਮਰ ਜਾਂ। ਕਹਿੰਦਾ ਪਰ ਹੁਣ ਐਂ ਆ, ਮਾਂ ਵੱਲ ਦੇਖ ਕੇ ਜਿਉਣਾ ਪੈਂਦਾ ਵੀ ਨਹੀਂ ਯਾਰ, ਆਹ ਕੰਮ ਨਹੀਂ ਕਰਨਾ, ਵੀ ਜੇ ਮੈਂ ਮਰ ਗਿਆ ਤਾਂ ਮੇਰੀ ਮਾਂ ਰੁੱਲ ਜੂਗੀ। ਮੈਂ ਸਟੋਰੀ ਤਾਂ ਪਾਈ ਹੈ ਵੀ ਸ਼ਾਇਦ ਆਹ ਵੀਡੀਓ ਦੇਖ ਕੇ ਕੋਈ ਬੰਦਾ ਨਸ਼ਾ ਛੱਡ ਜੇ, ਕਿਸੇ ਦਾ ਪੁੱਤ ਸੁਧਰ ਜਾਵੇ।